ਦਿੱਲੀ ਕ੍ਰਾਈਮ ਨਿਊਜ਼ ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਹਲੇਵਾਲੀਆ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਾਜ਼ਿਲਕਾ ਦੇ ਅਮ, ਕਸਬੇ 'ਚ ਵਸਿਆ ਹੋਇਆ ਪਿੰਡ ਰੱਤਾਥੇੜ। ਰੱਤਾਥੇੜ ਦੀ ਸ਼ਾਖ 'ਚੋਂ ਨਿਕਲਦੀ ਹੋਈ ਇੱਕ ਨਵੀਂ ਸੁਸਾਇਟੀ ਜੋ ਰੱਤਾਥੇੜ ਤੋਂ ਲੱਖੇ ਵਾਲੀ ਰੋਡ ਤੇ ਸਥਿਤ ਹੈ, ਉਸ ਪਿੰਡ 'ਚ ਪਹੁੰਚ ਕੇ ਅਸੀਂ ਕੀ ਦੇਖਦੇ ਹਾਂ, ਇੱਥੇ ਹਰਗੋਬਿੰਦ ਸਿੰਘ ਜੀ ਸਾਡੇ ਅ, ਜਿਹੜੇ ਐਸੀ ਪਰਿਵਾਰ ਨਾਲ ਸੰਬੰਧਿਤ ਹੈ, ਮਜ਼੍ਹਬੀ ਸਿੱਖ ਪਰਿਵਾਰ ਚੋਂ ਆ। ਸੋ ਉਹਨਾਂ ਦੇ ਬੇਟੇ ਤੇ ਇੱਕ ਦੀਵਾਲੀ ਵਾਲੇ ਦਿਨ ਬਹੁਤ ਵੱਡਾ ਜਿਹੜਾ ਕਹਿਰ ਵਾਪਰਿਆ। ਸੋ ਉਸ ਕਹਿਰ ਦੇ ਸੰਬੰਧ 'ਚ ਅਸੀਂ ਪਹੁੰਚੇ ਹਾਂ, ਤੁਹਾਨੂੰ ਉਹਨਾਂ ਦੇ ਬੇਟੇ ਦਾ ਉਹ ਕਹਿਰ ਵਾਪਰਿਆ ਹੋਇਆ ਵੀ ਦਿਖਾਉਣੇ ਆ। ਸੋ ਸਭ ਤੋਂ ਪਹਿਲਾਂ ਝਾਤ ਮਾਰ ਲਈਏ ਕਿ ਬਹੁਤ ਘਰ ਤੋਂ ਗਰੀਬ ਆ, ਇਹਨਾਂ ਦਾ ਇੱਕ ਕਮਰਾ ਤੇ ਅ, ਬੱਚੇ ਕਿੰਨੇ ਆ ਤੁਹਾਡੇ ਜੀ?
ਤਿੰਨ ਬੱਚੇ।
ਤਿੰਨ ਬੱਚੇ, ਬੇਟੇ?
ਬੇਟੇ ਹੀ ਹੈ।
ਹਾਂ, ਤਿੰਨ ਬੇਟੇ ਆ। ਇਹ ਤੋਂ ਛੋਟੇ ਆ?
ਨਹੀਂ, ਇੱਕ ਵੱਡਾ ਤੇ ਇੱਕ ਛੋਟਾ ਵਿਚਾਲੜਾ ਹੀ ਹੈ।
ਇਹ ਵਿਚਾਲੜਾ ਬੇਟਾ ਜਿਹਦੇ ਤੇ ਕੁਦਰਤ ਦਾ ਅ, ਨਾ ਹੋਣਾ ਜਿਹੜਾ ਚਾਹੀਦਾ ਸੀ ਉਹ ਭਾਣਾ ਵਰਤ ਗਿਆ। ਸੋ ਆਓ ਤੁਹਾਨੂੰ ਅ, ਬੇਟੇ ਕੋਲੇ ਲੈ ਕੇ ਚੱਲਦੇ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਬੇਟੇ ਕੋਲੇ ਲੈ ਕੇ ਚੱਲਾਂ। ਇੱਧਰ ਆ ਜਾ ਤੂੰ। ਸੋ ਸਭ ਤੋਂ ਪਹਿਲਾਂ ਤਾਂ ਝਾਤ ਮਰਾਉਣੇ ਆ, ਆ ਬੱਚਾ ਜਿਹੜਾ ਪਿਆ, ਕਿੰਨੀ ਉਮਰ ਹੈ ਜੀ ਇਹਦੀ?
ਚੌਦਾਂ ਸਾਲ।
ਚੌਦਾਂ ਸਾਲ ਦਾ ਬੱਚਾ ਤੁਸੀਂ ਦੇਖ ਸਕਦੇ ਹੋ। ਅ, ਕੁਦਰਤ ਦਾ ਕਹਿਰ ਐਸਾ ਵਾਪਰਿਆ ਕਿ ਪਟਾਕਾ ਚੱਲਿਆ ਜਿਹੜਾ ਪਟਾਸ ਦਾ ਤੇ ਬੁਰੀ ਤਰ੍ਹਾਂ ਜਿਹੜਾ ਬਾਥਰੂਮ ਵਾਲੀ ਜਗ੍ਹਾ ਔਰ ਪੂਰੀ ਗੋਡੇ ਤੱਕ, ਗੋਡੇ ਤੋਂ ਥੱਲੇ ਤੱਕ ਜਿਹੜੀ ਲੱਤ ਇਹਦੀ ਬਿਲਕੁਲ ਸੜ ਚੁੱਕੀ ਹੈ। ਤੇ ਦੀਵਾਲੀ ਟੱਪੀ ਨੂੰ ਤੁਹਾਨੂੰ ਆਪ ਨੂੰ ਪਤਾ ਹੈ ਵੀ ਕਿੰਨੇ ਕਿੰਨਾ ਚਿਰ ਹੋ ਗਿਆ, ਕਿੰਨੇ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ, ਸਾਰਾ ਪਤਾ ਸਾਰੇ ਵੀਰਾਂ ਨੂੰ। ਸੋ ਇਸ ਬੱਚੇ ਦਾ ਜਿਹੜਾ ਇਲਾਜ ਅ, ਚੱਲ ਰਿਹਾ ਹੈ ਤੇ ਜਿੰਨੀ ਇਹਨਾਂ ਦਾ ਕਹਿਣਾ ਕਿ ਜਿੰਨੀ ਸਾਡੇ ਕੋਲੇ ਪੂੰਜੀ ਸੀਗੀ ਅਸੀਂ ਆਪਦੀ ਸਾਰੀ ਲਾ ਚੁੱਕੇ ਆ ਤੇ ਹੁਣ ਸਾਡੇ ਕੋਲੇ, ਮੇਰੇ ਤੇ ਰੱਖੋ ਕੈਮਰਾ, ਹੁਣ ਸਾਡੇ ਕੋਲੇ ਜਿਹੜਾ ਕੋਈ ਮਤਲਬ ਉਪਾਅ ਹੈ ਨਹੀਂਗਾ, ਕੋਈ ਇਲਾਜ ਕਰਾਉਣ ਵਾਸਤੇ ਕੋਈ ਪੈਸਾ ਟਕਾ ਹੈ ਨਹੀਂ। ਅ, ਜਿਵੇਂ punjabi 'ਚ ਕਹਿੰਦੇ ਆ ਵੀ ਅੱਜ ਕੱਲ੍ਹ ਤੇਰ੍ਹਵਾਂ ਮਹੀਨਾ ਚੱਲ ਰਿਹਾ ਤੇ ਤੁਹਾਨੂੰ ਪਤਾ ਇਹੋ ਜਿਹੇ ਅੱਜ ਕੱਲ੍ਹ ਦੇ ਮਹੀਨੇ 'ਚ, ਇਹੋ ਜਿਹੇ ਸਮੇਂ 'ਚ ਤਾਂ ਰੋਟੀ ਤੋਂ ਬੰਦਾ ਮੁਥਾਜ ਹੋ ਜਾਂਦਾ, ਰੋਟੀ ਕਮਾਉਣੀ ਤੇ ਖਾਣੀ ਬਹੁਤ ਔਖੀ ਹੋ ਜਾਂਦੀ ਹੈ। ਪਰ ਜਿਹਦਾ ਐਡਾ ਬੱਚਾ ਘਰੇ ਪਿਆ ਹੋਵੇ ਤੇ ਐਡਾ ਕਹਿਰ ਵਾਪਰਿਆ ਹੋਵੇ, ਉਹਦੇ ਦਿਲ ਤੇ ਕੀ ਬੀਤਦੀ ਹੈ। ਸੋ ਇਹਦੇ ਗੱਲ ਕਰਦੇ ਆ ਹਰਗੋਬਿੰਦ ਜੀ ਨਾਲ। ਹਰਗੋਬਿੰਦ ਜੀ, ਤੁਹਾਨੂੰ ਕੋਈ ਕਿਸੇ ਅ, ਪਿੰਡ ਦੀ ਪੰਚਾਇਤ ਵੱਲੋਂ ਕੋਈ ਫੰਡ ਮਿਲਿਆ, ਕੋਈ ਸਹਾਇਤਾ ਮਿਲੀ ਹੈ?
ਕਿਸੇ ਨੇ ਕੁਛ ਨਹੀਂ, ਕੋਰਾ ਜਵਾਬ ਦਿੱਤਾ ਵੀਰ ਜੀ।
ਕੋਰਾ ਜਵਾਬ ਦਿੱਤਾ। ਸੋ ਅ, ਜਿਹੜੀ ਪਿੰਡ ਦੀ ਪੰਚਾਇਤ ਨੇ ਵੀ ਇਹਨਾਂ ਨੂੰ ਕੋਰਾ ਜਵਾਬ ਦਿੱਤਾ। ਸਾਡੇ ਅ, ਛਿੰਦਾ ਭਾਊ ਜੀ ਬੈਠੇ ਆ ਬਜ਼ੁਰਗ, ਇਹਨਾਂ ਨਾਲ ਗੱਲ ਕਰਦੇ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਉਹਨਾਂ ਤੇ ਕੈਮਰਾ ਲਾਓ। ਭਾਊ ਜੀ, ਕੋਈ ਤੁਸੀਂ ਪੰਚਾਇਤ ਕੋਲੇ ਗਏ ਆ, ਤੁਹਾਨੂੰ ਕੀ ਜਵਾਬ ਦਿੱਤਾ ਪੰਚਾਇਤ ਨੇ?
ਉਹਨਾਂ ਸਾਨੂੰ ਜੀ ਕੁਛ ਨਹੀਂ ਦਿੱਤਾ। ਜੋ ਸਰਕਾਰੀ ਪੈਲੀ ਆ ਪੰਚਾਇਤੀ, ਜ਼ਿਮੀਂਦਾਰ ਵਰਤ ਜਾਂਦੇ, ਖਾਲ ਬਜਾਉਂਦੇ ਆ।
ਤੇ ਹਾਂਜੀ,
ਜੋ ਜਦੋਂ ਸਾਨੂੰ ਮੁਹਿੰਮ ਬਣਦੀ ਆ, ਕੋਈ ਸਾਨੂੰ ਆਨਾ ਨਹੀਂ ਦਿੰਦੇ।
ਠੀਕ ਹੈ, ਕੈਮਰਾ ਇੱਧਰ ਕਰੋ ਜੀ। ਸੋ ਭਾਊ ਜੀ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਪੰਚਾਇਤ ਦੀ ਪੈਲੀ ਆ, ਉਹਦੀ ਜਿਹੜਾ ਸਾਲ ਦੇ ਸਾਲ ਠੇਕਾ ਆਉਂਦਾ, ਉਹ ਜ਼ਿਮੀਂਦਾਰ ਪਰਿਵਾਰ ਵਰਤ ਲੈਂਦੇ ਆ। ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਾਂਦਾ, ਸਾਨੂੰ ਕੋਈ ਪਤਾ ਨਹੀਂ ਲੱਗਦਾ ਕਿੰਨਾ ਠੇਕਾ ਆਇਆ ਤੇ ਕਿੱਥੇ ਵਰਤਿਆ ਗਿਆ। ਜਿਹੜਾ ਅੱਜ ਸਾਨੂੰ ਕੋਈ ਲੋੜ ਪਈ ਹੈ ਤਾਂ ਅਸੀਂ ਪੰਚਾਇਤ ਕੋਲੇ ਗਏ ਆ ਤਾਂ sarpanch ਨੇ ਸਾਨੂੰ ਪੂਰਾ ਜਵਾਬ ਦੇ ਦਿੱਤਾ, ਕਿਉਂਕਿ ਸਾਡੇ ਤੇ ਇਹੋ ਜਿਹੇ ਹਾਲਾਤਾਂ ਤੇ ਜੇ ਸਾਨੂੰ ਉਹ ਪੈਸੇ ਦੀ ਨਹੀਂ ਸਹਾਇਤਾ ਦਿੱਤੀ ਜਾਂਦੀ ਤਾਂ ਸਾਨੂੰ ਦੱਸਿਆ ਜਾਵੇ, ਸਾਨੂੰ ਹਿਸਾਬ ਕਿਤਾਬ ਦਿੱਤਾ ਜਾਵੇ, ਜਾਂ ਫਿਰ ਸਾਨੂੰ ਦੱਸਿਆ ਜਾਵੇ ਕਿ ਅਸੀਂ ਉਸ ਠੇਕੇ ਦੇ ਜਾਂ ਉਸ ਪੈਲੀ ਦੇ ਹੱਕਦਾਰ ਨਹੀਂ ਗੇ। ਸੋ ਗੱਲਬਾਤ ਕਰਦੇ ਆ। ਮੈਂ ਖਾਤਾ ਦਿਖਾਓ ਜੀ। ਸੋ ਮੈਂ ਜਿੰਨੇ ਵੀ ਦਾਨੀ ਸੱਜਣ ਆ ਸਾਰਿਆਂ ਨੂੰ apeel ਕਰਦਾ, ਆਪਦੇ ਬੰਨਿਓ ਬੇਨਤੀ ਵੀ ਕਰਦਾ ਕਿ ਆਹ ਬੱਚੇ ਦਾ ਜਿਹੜਾ ਖਾਤਾ ਨੰਬਰ ਆ ਜੀ, ਕਿੱਥੇ ਜੇ ਪਿਆ ਅਕਾਊਂਟ ਨੰਬਰ? ਡਾਕਟਰ ਸਾਹਿਬ ਦੇਖਿਆ ਜੀ, ਆ ਪਿਆ, ਸਵਾਰ ਕੇ ਦਿਖਾ ਦੇ ਜ਼ੂਮ ਕਰਕੇ। ਆ ਇਹਦਾ ਖਾਤਾ ਨੰਬਰ ਆ ਜੀ। ਬਾਕੀ ਤੁਹਾਨੂੰ ਬੋਲ ਕੇ ਵੀ ਦੱਸ ਦਿੰਨੇ ਆ। ਜਿਹੜਾ ਨੰਬਰ ਆ ਇਹ ਪੰਦਰਾਂ ਜ਼ੀਰੋ ਸੋਲਾਂ ਸੱਤ ਸੌ ਪੰਤਾਲੀ, ਇਹ ਜਿਹੜਾ ਖਾਤਾ ਨੰਬਰ ਹੈਗਾ ਜੀ। ਤੇ ਆ ਇਹਦੀ ਬੈਂਕ ਦਾ ਜਿਹੜਾ ਖਾਤਾ ਨੰਬਰ ਹੈਗਾ ਜੀ। ਸੋ ਸਾਰੇ ਦਾਨੀ ਸੱਜਣਾ ਅੱਗੇ ਹੱਥ ਜੋੜ ਕੇ apeel ਕਰਦੇ ਆ, ਮੈਂ ਆਪਦੇ ਵੱਲੋਂ ਵੀ apeel ਕਰਦਾ ਵੱਡੇ ਵੱਡੇ ਦਾਨੀ ਸੱਜਣਾ ਨੂੰ ਕਿ ਇਸ ਪਰਿਵਾਰ ਦੀ, ਇਸ ਬੱਚੇ ਦੀ ਮਦਦ ਕਰੀ ਜਾਵੇ। ਜੋ ਇਹਦਾ ਖਾਤਾ ਨੰਬਰ ਆ, ਬੱਚੇ ਦੇ ਨਾਂ ਤੇ ਖਾਤਾ ਨੰਬਰ ਆ, ਜਿਹਨੇ ਵੀ ਕਿਸੇ ਨੇ ਕੋਈ ਇਹਨਾਂ ਦੀ ਮਦਦ ਕਰਨੀ ਆ ਤਾਂ ਇਸ ਖਾਤੇ ਨੰਬਰ ਤੇ ਤੁਸੀਂ ਭੇਜ ਸਕਦੇ ਹੋ। ਤੇ ਤੁਹਾਡਾ ਟੈਲੀਫੋਨ ਨੰਬਰ ਕਿੰਨਾ ਜੀ?
ਅਠਾਨਵੇਂ ਸੱਤ ਸੌ ਅਠਾਹਠ ਜੀ, ਸਤਾਰਾਂ ਤਿੰਨ ਇਕਾਹਠ।
ਅੱਗੇ ਅਠਾਨਵੇਂ ਸੱਤ ਸੌ ਅਠਾਹਠ ਸਤਾਰਾਂ ਤਿੰਨ ਸੌ ਇਕਾਹਠ ਜਿਹੜਾ ਇਹਨਾਂ ਦਾ ਫੋਨ ਨੰਬਰ ਆ। ਇਸ ਫੋਨ ਨੰਬਰ ਤੇ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ। ਮਿਲਦੇ ਆ ਜਲਦੀ ਅਗਲੀ ਰਿਪੋਰਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime national news, ਨਜ਼ਰ ਸਭ ਪਰ।